ਪੂਰਾ ਮਾਮਲਾ ਸਰ?
ਤੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਪਰ ਤੇ ਸਾਡੇ ਐਸਪੀ ਸ੍ਰੀ ਚੰਦ ਸਿੰਘ ਸਾਹਿਬ ਦੇ ਗਾਈਡਲਾਈਨ ਦੇ ਉੱਪਰ ਇਨਫੋਰਮੇਸ਼ਨ ਸੀਗੀ ਤੇ ਉਹਦੇ ਵਿੱਚ ਕੀ ਹੈਗਾ ਸੀ, ਇੰਸਪੈਕਟਰ ਸੁਰਿੰਦਰ ਸਿੰਘ ਨੇ ਆਪਣੀ ਪਾਰਟੀ ਨਾਲ ਨਾਕਾ ਲਗਾਇਆ ਸੀਗਾ। ਨਾਕੇਬੰਦੀ ਦੌਰਾਨ ਇਹਨਾਂ ਨੂੰ ਇੱਕ ਜਾਂਚ ਸੀਗਾ ਵੀ ਵਿੱਚ ਇੱਕ ਬੰਦਾ ਅਰੈਸਟ ਕੀਤਾ ਛਿੰਦਾ ਸਿੰਘ, ਤੇ ਉਹਦੇ ਤੋਂ ਸਾਨੂੰ ਜਿਹੜੀ ਹੈਗੀ ਹੈ ਇੱਕ ਕਿਲੋ ਹੈਰੋਇਨ ਤੇ ਡਰੱਗ ਮਨੀ ਚਾਰ ਲੱਖ ਦੇ ਕਰੀਬ ਬਰਾਮਦ ਹੋਈ ਹੈ।
ਸਰ, ਦੋਸ਼ੀ ਤੇ ਪਹਿਲਾਂ ਵੀ ਮੁਕੱਦਮਾ ਸਰ?
ਹਾਂਜੀ ਹਾਂਜੀ ਇਹਦੇ ਖਿਲਾਫ ਪਹਿਲਾਂ ਵੀ ਸਦਰ ਫਿਰੋਜ਼ਪੁਰ ਵਿੱਚ ਪਹਿਲਾਂ ਮੁਕੱਦਮਾ ਦਰਜ ਹੈਗਾ ਤੇ ਆਲਰੇਡੀ ਜੇਲ੍ਹ 'ਚ ਸੀਗਾ। ਦੋ ਹਜ਼ਾਰ ਵੀਹ ਦੇ ਵਿੱਚ ਅਰੈਸਟ ਹੋ ਕੇ ਜੇਲ੍ਹ ਗਿਆ ਸੀਗਾ ਤੇ ਦੋ ਹਜ਼ਾਰ ਬਾਈ ਦੇ ਵਿੱਚ ਵਾਪਸ ਆਇਆ ਸੀਗਾ ਤੇ ਫਿਰ ਇਹ ਨਾ ਡਰੋਨ ਦੇ ਰਾਹੀਂ, ਜਿਹੜਾ ਹਿਊਮਨ ਲੱਗਾ, ਡਰੋਨ ਦੇ ਰਾਹੀਂ ਮੰਗਾਉਂਦਾ ਹੁੰਦਾ ਸੀਗਾ ਤੇ ਇਹ ਹੈ।
ਸਰ, ਦੋਸ਼ੀ ਦਾ ਲਿੰਕ ਕਿਸੇ ਦੇ ਨਾਲ ਹਜੇ ਹੋਏ?
ਹਾਂ, ਫਿਲਹਾਲ ਤੇ ਹੈਗਾ ਵੀ ਜਦੋਂ ਅਸੀਂ ਕੋਰਟ 'ਚ ਪੇਸ਼ ਕਰਕੇ ਰਿਮਾਂਡ ਇਹਦਾ ਹਾਸਲ ਕੀਤਾ ਜਾ ਰਿਹਾ, ਇਹਦੇ ਲਿੰਕ ਬਾਰੇ ਵੀ ਬੈਕਵਰਡ ਲਿੰਕੇਜ ਕੀ ਹੈ, ਫਾਰਵਰਡ ਲਿੰਕੇਜ ਕੀ ਹੈ, ਉਹਦਾ ਪਤਾ ਕੀਤਾ ਜਾਏਗਾ। ਫਿਲਹਾਲ ਲੱਗਾ ਕਿ ਪਾਕਿਸਤਾਨ ਤੋਂ ਇਹਦਾ ਲਿੰਕ ਸੀਗਾ, ਉੱਥੋਂ ਮੰਗਾ ਰਿਹਾ ਸੀ, ਹੁਣ ਇੱਥੇ ਕਿਹੜੇ ਕਿਹੜਾ ਸਪਲਾਈ ਕਰ ਰਿਹਾ ਉਹਦਾ ਪਤਾ ਕੀਤਾ।